ਸੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਆ ਮੇਰੇ ਨਿਊ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਸੈਰਾਂ ਤਾਂ ਦੇਖੋ ਜੀ ਬਹੁਤ ਹੋ ਗਈਆਂ। ਅਰੇ ਬੇਟਾ, ਉਹ ਲਾਈਟ ਬੰਦ ਕਰਕੇ ਆ, ਵਹਾਂ ਸੇ ਸਵਿਚ ਹੈ ਉਸਕਾ। ਤੇ ਰਜਨੀ ਆ, ਰਜਨੀ ਨੂੰ ਵੀ ਮਿਲਾਉਂਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਲਾਈਕ ਕਰ ਦਿਆ ਕਰੋ। ਤੇ ਸੈਰਾਂ ਬਹੁਤ ਹੋ ਚੁੱਕੀਆਂ, ਜਿਵੇਂ ਕਿ ਤੁਹਾਨੂੰ ਪਤਾ ਹੈ। ਤੇ ਹੁਣ ਆਪਣਾ ਘਰ ਦੀ ਮੇਨਟੇਨੈਂਸ ਕਰਵਾ ਰਹੀ ਹਾਂ ਬਹੁਤ, ਤੇ ਮੈਂ ਕੀ ਕੀ ਕਰਵਾ ਰਹੀ ਹਾਂ ਦੱਸਦੀ ਹਾਂ। ਪਹਿਲਾਂ ਤਾਂ ਆਪਾਂ ਰਜਨੀ ਨੂੰ ਮਿਲਾਉਂਦੇ ਹਾਂ। ਰਜਨੀ ਆ ਜਾ ਤੇ ਇਹਨੂੰ ਮਿਲੋ, ਇਹ ਸਾਡੀ ਰਜਨੀ। Hello guys.
Hello guys, कैसे हो? ठीक ठाक हो?
ਤੇ ਰਜਨੀ ਦੇ ਤਿੰਨ ਬੱਚੇ ਆ। ਆਪਣੇ ਬੱਚੇ ਦਿਖਾ ਸਾਰਿਆਂ ਨੂੰ। ਰਜਨੀ ਦੀ ਇੱਕ ਕੁੜੀ ਆ ਇਹ, ਇਹਦਾ ਨਾਮ ਕੀ ਹੈ?
नंदनी।
ਇਹਦਾ ਨਾਮ ਨੰਦਨੀ ਆ। ਇਹ ਬੇਟਾ ਤੇਰਾ?
हाँ जी, ये कुड़ी लड़का है ये।
ਹਾਂ, ਲੜਕਾ ਹੈ। ਇਹਦੀ ਬਹੂ ਤੈਨੂੰ ਰੋਟੀਆਂ ਖਿਲਾਊਗੀ।
हाँ, वो तो देखेंगे।
ਇਹ ਖਿਲਾਊਗੀ, ਉਹ ਤਾਂ ਜ਼ਰੂਰ ਖਿਲਾਊਗੀ। ਚਲੋ, ਇਹ ਤਾਂ ਹੱਸਦੀ ਹੱਸਦੇ ਹੁੰਦੇ ਆਪਾਂ ਹਨਾ, ਸਾਰੀ ਚੀਜ਼ ਦੀ ਜ਼ਰੂਰਤ ਹੁੰਦੀ ਆ। ਤੇ ਆਪਣਾ ਠੰਡੀ ਠੰਡੀ ਹਵਾ ਚੱਲ ਰਹੀ ਆ ਔਰ ਕੱਪੜੇ ਚਾਦਰਾਂ ਵਗੈਰਾ ਧੋਤੀਆਂ। ਤੇ ਇੱਧਰ ਆਪਣੇ ਪੜੋਸੀ ਆਏ ਹੋਏ ਆ ਤੇ ਮੈਂ ਥੋੜੇ ਜਿਹੇ ਗਮਲੇ ਕਿਹਾ ਵੀ ਉੱਧਰ ਰਖਾ ਦਿੰਨੇ, ਜ਼ਿਆਦਾ ਜ਼ਿਆਦਾ ਹੋ ਗਏ ਸੀ ਨਾ ਗਮਲੇ। ਤੇ ਗਮਲੇ ਕਿੱਥੇ ਰਖਾਨੇ ਉਹ ਵੀ ਦੱਸ ਦਿੰਨੇ ਤੁਹਾਨੂੰ। ਰੱਖ ਰੱਖ ਕੇ ਲੈ ਜਿਓ, ਕੋਈ ਨਾ। ਇੱਧਰ ਵੀ ਆਪਣਾ ਮੈਂ ਕਹਿੰਦੀ ਉਹ ਆਪਣਾ ਉੱਧਰ ਸਾਹਮਣੇ ਰੱਖ ਹੋ ਜੂਗੇ ਥੋੜੇ ਜਿਹੇ ਗਮਲੇ। ਇਹ ਗਾਈਜ਼ ਸਾਡੇ ਹਲਵਾਈ ਦੀ ਪੋਤੀ ਆ, ਸਾਰੇ ਮਹੱਲੇ ਦਾ ਸਾਡਾ ਹਲਵਾਈ। ਇਹਨਾਂ ਨੂੰ ਇੱਧਰ ਕਰੀ ਇੱਕ ਤਾਂ ਇਹ ਬੋਲਣ ਵੀ ਲੱਗੀ। ਕਿੰਨਾ ਚਿਰ ਦੀ ਹੋ ਗਈ?
डेढ़ साल की होने वाली है।
ਡੇਢ ਸਾਲ ਦੀ ਹੋ ਗਈ। ਇਹ ਤੁਰਨ ਕਦ ਦੀ ਲੱਗੀ ਸੀ?
अभी तो ਤੁਰਨੇ लगे जब अस्पताल में थे हम।
ਕਈ ਕਈ ਬੱਚੇ ਸਾਲ ਦੇ ਤੁਰਨ ਲੱਗ। ਇੱਧਰ ਹਟ।
अस्पताल में रहने के।
ਤੂੰ ਕਿਹੜੀ ਕਲਾਸ 'ਚ ਪੜ੍ਹਦੀ ਆ? ਹਲੇ ਤੂੰ ਕੇਜੀ 'ਚ ਫਿਰਦੀ। ਨਾਲੇ ਆਪਾਂ ਕੰਮ ਕਰੀ ਜਾਣਾ, ਨਾਲੇ ਇਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਣਾ, ਠੀਕ ਹੈ? ਹੁਣ ਕੋਈ ਕੁਛ ਤਾਂ ਕਰਨਾ ਹੀ ਆਪਾਂ ਨੇ, ਕੋਈ ਤਾਂ ਸਵਾੜਾ ਨਹੀਂ ਹੋ। ਸਾਂਭ ਕੇ ਰੱਖਣੇ ਆ, ਠੀਕ ਹੈ? ਅਰਿਕਾ ਪਾ ਮੇਰੇ ਗਡਾਈ ਕਰਨੀ ਆ, ਇਹਨਾਂ 'ਚ ਪਾਣੀ ਪਾਣਾ। ਓਕੇ, ਭਾਰੀ ਬਹੁਤ ਆ ਤੇ ਚਕਾਣੇ ਵੀ ਉੱਪਰ ਆ। ਹਾਂ, ਇਹ ਤਰੀਕਾ ਵਧੀਆ। ਇਹ ਆਈਡੀਆ ਕਿਹਦਾ ਸੀ? ਹੈ ਨਹੀਂ ਬੋਲਣਾ। ਬੱਚੇ ਸ਼ਰਮਾਨ। ਇੱਥੇ ਤਾਂ ਰੌਣਕਾਂ, ਸਾਡੇ ਕੋਲ ਗੇਟ ਖੋਲਣੇ ਦੀ ਦੇਰੀ ਹੈ, ਰੌਣਕਾਂ ਹੀ ਰੌਣਕਾਂ ਹੈ ਨਾ। ਮੈਂ ਕਿਹਾ ਗੇਟ ਖੋਲਣੇ ਦੀ ਦੇਰੀ ਹੈ।
ਤੇ ਕੰਮ ਕਰਵਾ ਲਈਏ। ਗੇਟ ਤਾਂ ਹੀ ਅੱਜ ਖੋਲੇ ਹੋਏ ਸੀ ਸਾਰੇ। ਸੈਟਿੰਗ ਸ਼ੂਟਿੰਗ ਕਰਾਉਂਦੇ ਆ ਹੌਲੀ ਹੌਲੀ, ਧੀਰੇ ਧੀਰੇ। ਕਰਾਉਣਾ ਪੈਂਦਾ ਸਾਲ ਬਾਅਦ ਨਾ ਕੰਮ ਥੋੜਾ ਜਿਹਾ। ਮੈਂ ਦੱਸਦੀ ਆ ਕਿ ਅੱਜ ਕੀ ਕੀ ਕਰਾਉਣਾ। ਇੱਕ ਤਾਂ ਆਪਾਂ ਕਿਚਨ ਸਾਫ਼ ਕਰ ਰਹੇ ਹਾਂ, ਪਤਾ ਹੀ ਆ, ਹਲੇ ਅੱਧ ਵਿਚਾਲੇ ਆ, ਸਭ ਸੈਟਿੰਗ ਜੀ ਹੋਈ ਵੀ ਹੈ, ਬਹੁਤ ਛੇਤੀ ਖਰਾਬ ਹੋ ਜਾਂਦੀ ਹੈ। ਤੇ ਆ ਮੰਗਵਾਏ ਆ ਨਵੇਂ, ਬਾਕੀ ਹੋਈ ਹੋ ਜਾਂਦੇ ਆ ਖਰਾਬ ਚੀਜ਼ਾਂ ਨਾ, ਪਤਾ ਨਹੀਂ ਕਾਹਤੇ ਚੀਜ਼ਾਂ। ਤੇ ਆ ਇਹੋ ਜਿਹੇ ਨਵੇਂ ਮੰਗਵਾਏ ਆ ਦੇਖੋ, ਤੇ ਇੱਕ ਆ ਖਰਾਬ ਆ। ਬਾਕੀ ਦੋਸਤੋ, ਜੇ ਬਰਸਾਤਾਂ 'ਚ ਵੈਸੇ ਤੁਹਾਨੂੰ ਪਤਾ ਕਿ ਖਰਾਬ ਹੋ ਜਾਂਦੇ ਨਾ, ਆ ਐਵੇਂ ਨਾ ਲੱਤ ਮਾਰ ਕੇ ਖੋਲਣੇ ਪੈਂਦੇ। ਹਾਂ, ਤੇ ਆਪਣਾ ਕੰਮ ਚੱਲਦਾ ਤੇ ਇਹ ਚੈਨਲ ਪੈ ਰਹੇ ਨੇ। ਕਿੱਦਾਂ ਚੈਨਲ ਪੈਂਦੇ ਨੇ, ਇਹ ਨਵੇਂ ਲਿਆਂਦੇ ਆ। ਆ ਸਿੱਖ ਲੈਣਾ ਚਾਹੀਦਾ ਵੈਸੇ ਹਨਾ, ਪੈਸੇ ਬਚ ਜਾਵੇ ਹਨਾ, ਆਪਣੇ ਪੇਚੇ ਲਾਉਣੇ ਆ ਗ੍ਰਿਲ ਨਾਲ ਹਨਾ।
ਇਸ ਨਾਲ ਜਣਾ ਖਣਾ ਹੀ ਲਾ ਸਕਦਾ ਜੀ।
ਸੋ ਜਿਹੜੇ ਆਹ ਗਮਲੇ ਆ ਨਾ, ਇਹ 'ਚ ਬੂਟੇ ਲਾਣੇ ਆ। ਤੇ ਮੈਂ ਨਾ ਸੋਚਦੀ ਸੀ ਕਿ ਇਹਨੂੰ ਮੈਂ ਛੱਤ ਤੇ ਰਖਾ ਦਿੰਦੀ ਇੱਧਰ ਆਪਣਾ ਜਿਹੜੇ ਸਾਹਮਣੇ ਪੜੋਸੀ ਆ, ਤੇ ਉਹ ਦਿਖਾਨੀ ਆ ਉੱਪਰ ਛੱਤ ਆਪਣੀ ਉਹ। ਮੈਂ ਤੁਹਾਨੂੰ ਦਿਖਾਨੀ ਆ ਕਿ ਮੈਂ ਉਹ ਗਮਲੇ ਕਿੱਥੇ ਰਖਾਏ ਆ, ਹੁਣੇ ਦਿਖਾ। ਆ ਆ ਦਿਖ ਰਿਹਾ ਨਾ, ਇਹ ਛੱਤ ਆਪਣੀ ਉਹ। ਤੇ ਮੈਂ ਉੱਥੇ ਕਿਹਾ ਸੀ ਵੀ ਉੱਥੇ ਬੂਟੇ ਲਾ ਦੂੰਗਾ ਸਾਹਮਣੇ, ਅਰਿਕਾ ਪਾਮ ਸੋਹਣੇ ਲੱਗੂਗੇ। ਤੇ ਇਹ ਨਹੀਂ ਪਤਾ ਕਿ ਕਿੰਨੇ ਲੈ ਗਿਆ, ਕਿੰਨੇ ਰੱਖ ਹੋਊਗੇ, ਦੇਖ ਲੈਂਦੇ ਆਪਾਂ। ਕਿਆ ਕਰੀਏ ਦੋਸਤੋ, ਘਰ ਮੇਨਟੇਨੈਂਸ ਰੱਖਣਾ ਪੈਂਦਾ। ਦੇਖੋ ਕਿੱਦਾਂ ਕੱਖ, ਕਿੱਦਾਂ ਲੈਂਟਰ ਪਰ ਵੀ ਕਿੱਦਾਂ ਕਬਾੜ ਜੰਮ ਪਿਆ ਹੈ। ਤੇ ਹੁਣ ਰਜਨੀ ਨੇ ਕਹਿਣਾ ਮੈਂ तो पीपल नहीं पाटूंगी, मैं नहीं उखाड़ूंगी। फिर इसको देखो, मैं मुझे को है ना रजनी, मुझको ही उखाड़ना पड़ेगा, है ना। ये उखाड़ना कहते कि पाटना कहते हैं?
चाहे पट्टो, चाहे फाड़ो, चाहे कट्टो।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਾਰਾ ਕਬਾੜ ਤੁਹਾਨੂੰ ਦਿਖਾਉਂਦੇ ਆ। ਤੇ ਆ ਤੂੰ ਕੱਟਣਾ ਨਹੀਂ, ਇਹ ਮੈਨੂੰ ਕੱਟਣਾ ਪਊਗਾ।
ना।
ਠੀਕ ਹੈ, ਕੁਹਾੜੀ ਲੈ ਕੇ ਆਉਂ। ਚਲੋ ਹੋਰ ਤੁਹਾਨੂੰ ਦਿਖਾ ਦਿੰਨੇ ਆ ਅੱਜ ਵੀ ਅਸੀਂ ਕੀ ਕੀ ਕੰਮ ਕਰਨਾ।
बदल भी हो रहा है, कितनी गर्मी हो रही है।
ਹਾਂ, ਆਇਆ ਤੈਨੂੰ ਦਿਖਾਵਾਂ ਯਾਰ, ਮੈਂ ਤੈਨੂੰ ਕੰਮ ਕਰਕੇ ਗਈ ਸੀ, ਕਰਿਆ ਨਹੀਂ ਹੈਗਾ। ਜੇ ਝਾੜੂ ਮਾਰਾਂਗੇ, ਪਰ ਅੱਜ ਅਸੀਂ ਦੌਰਾ ਕਰਦੇ ਫਿਰਦੇ ਵੀ ਅਸੀਂ ਕੰਮ ਕਿੱਥੇ ਤੇ ਸ਼ੁਰੂ ਕਰੀਏ, ਸਮਝ ਨਹੀਂ ਆਉਂਦਾ ਕਿ ਅਸੀਂ ਕੰਮ ਸ਼ੁਰੂ ਕਿੱਥੇ ਤੇ ਕਰੀਏ। ਕਬਾੜ ਦਿਖਾਣੇ ਤੁਹਾਨੂੰ। ਇਹ ਦੇਖੋ ਕਿੰਨਾ ਕਬਾੜ ਹੈ ਨਾ, ਤੇ ਪੱਟ ਕੇ ਸਾਰਾ ਝਾੜੂ ਵੱਜੂਗਾ। ਤੇ ਮੀਂਹ ਨਹੀਂ ਹਟਦਾ ਇਸ ਕਰਕੇ ਹਲੇ। ਔਰ ਇੱਧਰ ਦੇਖੋ ਕਿੰਨਾ ਬੁਰੀ ਹਾਲਤ ਆ। ਦੇਖੋ ਕਹਿੰਦੇ ਆਹ ਦੇਖੋ ਕਿੰਨਾ ਬੁਰਾ ਹਾਲਤ ਹੋ ਜਾਂਦਾ ਘਰ ਦਾ, ਬਹੁਤ ਬੁਰੀ ਹਾਲਤ ਹੋ ਜਾਂਦੀ ਹੈ। ਤੇ ਇੱਥੇ ਰੇਤਾ ਰੱਖਿਆ ਸੀ ਤੇ ਇਹਦੇ ਉੱਪਰ ਵੀ ਕੱਖ ਜੇ ਕਬਾੜ ਜਾ ਹੋ ਗਿਆ। ਹੂੰ ਤੇ ਹੁਣ ਮੋਟੋ
ये कौन आए? मैं नहीं किराएदार आए हैं ਇੱਥੇ।
ਕਿੱਥੇ?
ਉੱਥੇ ਸਾਹਮਣੇ।
ਪਤਾ ਨਹੀਂ ਭਾਈ ਕੀ ਆ, ਕੌਣ ਆਇਆ। ਹਾਂ, ਨਵੇਂ ਹੀ ਆਏ ਹੋਣੇ। ਹਲੇ ਅਸੀਂ ਅੱਜ ਝਾੜੂ ਨਹੀਂ ਮਾਰਿਆ, ਅਸੀਂ ਅੱਜ ਨੀਚੇ ਕੰਮ ਕਰਾ ਰਹੇ ਹਾਂ। ਵੈਸੇ ਮੈਂ ਉੱਪਰ ਆ ਗਈ ਸੀ। ਰਜਨੀ, ਮੇਰੇ ਵਾਲ ਉੱਪਰ ਕਰੀ, ਇੱਧਰ ਨੂੰ ਵੀ ਕਰਦੇ। ਠੀਕ ਆ। ਰਜਨੀ ਅੱਜ ਡੋਰ ਕੱਢੀ ਹੋਈ ਆ, ਨਾਮ ਖਾਸ ਨਹੀਂ। ਸੋ ਗਾਇਸ, ਕੈਨੇਡਾ ਦੀ ਸੈਰ ਤੋਂ ਬਾਅਦ ਤੇ ਕਿਚਨ ਦੀਆਂ ਟਰਾਲੀਆਂ ਸਾਫ਼ ਕਰ ਰਹੇ ਨੇ। ਕਿਚਨ ਨੂੰ ਲੱਗ ਜਾਂਦੇ ਨੇ ਦੋ ਚਾਰ ਦਿਨ। ਘਰ ਨੂੰ ਰੱਖਣਾ ਪੈਂਦਾ ਨਾ, ਸਾਫ਼ ਸਫਾਈ ਰੱਖਣੀ ਪੈਂਦੀ ਹੈ ਤੇ ਸਾਰੀਆਂ ਟਰਾਲੀਆਂ ਕੰਮ ਕੱਢਣਾ ਬਹੁਤ ਔਖਾ ਕੰਮ ਆ। ਤੇ ਸੈੱਟ ਕਰ ਲਈਏ, ਫਿਰ ਫਿਰ ਵਲੋਗ the and ਕਰਦੇ ਹਾਂ। ਦੋਸਤੋ, ਘੁੰਮਣ ਫਿਰਨ ਦੇ ਨਾਲ ਅਸੀਂ ਸਫਾਈ ਵੀ ਕਰ ਲੈਂਦੇ ਆ ਤੇ ਆ ਪਾਈਪ ਸਾਫ਼ ਕਰ ਰਹੇ ਆ, ਰੇਤਾ ਬਹੁਤ ਆਇਆ ਹੋਇਆ ਤੇ ਵਧੀਆ ਰਹਿੰਦਾ। ਮੈਨੂੰ ਨਾ ਮੈਂ ਚਾਹੁੰਦੀ ਕਿ ਦਿਖਾਵੇ ਦੀ ਸਫਾਈ ਨਾ ਕਰੀਏ ਅਸੀਂ, ਹਨਾ ਹਨਾ ਰਜਨੀ ਵੀਡੀਓ ਬਣਾ ਰਹੀ ਹੈ ਤੇ ਆਪਾਂ ਅੰਦਰੋਂ ਕਰੀਏ। ਤੇ ਆ ਦੇਖੋ ਜੀ, ਹਮ ਸਾਫ਼ ਕਰਤੇ हैं। ਤੇ ਕਈ ਰੇਤਾ ਵਾ। ਹਾਂ,
चूहा ने पट्टा हुआ है।
ਚੂਹਾ ਤਾਂ ਨਹੀਂ ਹੋਊਗਾ?
चूहा नहीं आएगा। ढंग से इसको साफ करके ना, वो मतलब कि जाली वाली लगा देना ਚੱਜ ਨਾਲ, क्योंकि चूहा का सामान मैंने बहुत ਕੱਢਿਆ आपके फर्नीचर ਦੇ ਨੀਚੇ ਤੇ।
ਹਾਏ, ਮੈਂ ਨਹੀਂ ਕਰੂੰਗੀ ਫਿਰ।
करो करो, करना तो करो।
ਉਹ ਚੂਹਾ ਤਾਂ ਨਹੀਂ ਹੋਊਗਾ?
ना।
ਪੱਕਾ?
हाँ, चूहा नहीं होएगा क्योंकि मैंने करा है अभी।
ਹੁਣ ਤਾਂ ਡਰਾਈ ਦਿੱਤਾ, ਮੈਂ ਤਾਂ ਚੰਗੀ ਭਲੀ ਕਰ ਰਹੀ। ਹੋ ਚੁੱਕਿਆ ਹੈ। ਕਿਚਨ ਨੂੰ ਬਹੁਤ ਟਾਈਮ ਲੱਗਦਾ ਹੈ ਤੇ ਕਿਚਨ ਸਾਫ਼ ਕਰਨੀ ਸਭ ਤੋਂ ਪਹਿਲਾਂ ਜ਼ਰੂਰੀ ਸੀ, ਕਿਉਂਕਿ ਪਤਾ ਹੀ ਤੁਹਾਨੂੰ ਹਨਾ। ਤੇ ਆਹ ਬਹੁਤ ਸਾਰਿਆਂ ਨਾਲੋਂ ਔਖਾ ਕੰਮ ਸੀ ਕਿਚਨ ਦਾ। ਮੈਂ ਇਹਨੂੰ ਹਮੇਸ਼ਾ ਲਾਸਟ 'ਚ ਕਰਦੀ ਸੀ, ਪਰ ਇਸ ਵਾਰ ਮੇਰੇ ਜਾਣ ਕਰਕੇ ਮੈਨੂੰ ਪਹਿਲਾਂ ਕਰਨੀ ਪਈ, ਕਿਉਂਕਿ ਕਿਚਨ ਤੋਂ ਕਲੀਨ ਚਾਹੀਦੀ ਆਪਾਂ ਨੂੰ, ਹਨਾ ਰਜਨੀ?
हाँ जी।
ਹਨਾ, ਰਜਨੀ ਮੇਰੀ ਹੈਲਪ ਕਰ ਰਹੀ ਆ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਰਜਨੀ। ਨਾਲ ਤੋਂ ਦੇਖੋ ਕਰਾਉਣਾ ਪੈਂਦਾ, ਲੱਗਣਾ ਪੈਂਦਾ। ਇਹ ਵਾਲੇ ਥੋੜਾ ਦਰਾਜ ਖਰਾਬ ਹੋ ਗਿਆ ਤੇ ਚੱਲ ਜਾਣਗੇ, ਅਗਲੇ ਸਾਲ ਤੱਕ ਠੀਕ ਕਰਾ ਲਾਂਗੇ। ਸ਼ੁਕਰ ਹੈ ਹਲੇ ਇਹਦੇ ਵਿੱਚ ਟਰੋਲੀਆਂ 'ਚ ਚੱਕੇ ਲੱਗੇ ਹੋਏ, ਨਹੀਂ ਬਹੁਤ ਔਖਾ ਸੀ, ਨਹੀਂ ਇਕੱਲੇ ਬੰਦੇ ਦਾ ਕੰਮ। ਦੇਖੋ ਜੀ, ਸਮੁੰਦਰ ਦੀ ਸੈਰ ਦੇ ਕਰਨ ਨਾਲ ਨਾਲ ਆਪਾਂ ਕੰਮ ਵੀ ਕਰ ਲੈਂਦੇ ਆ, ਹਨਾ। ਰਜਨੀ ਹੱਸਦੀ ਆ।
रजनी मुस्कुरा रही है, नहीं दिख रही, मुझे दिख रही है। ਸੋ ਰਜਨੀ, ਆਪਾਂ ਨੇ ਹੁਣ ਪਤਾ ਕੀ ਕਰਨਾ? ਬੋਲਾ, ਕੀ ਕਰਨਾ, ਪੁੱਛ ਲੈ।
ਦੱਸੋ ਕੀ ਕਰੋਗੇ?
ਹੁਣ ਆਪਾਂ ਨੇ ਉਹ ਸਟੋਰ ਫਾਈਨਲ ਕਰਨਾ ਹੈ।
ਠੀਕ ਹੈ ਜੀ।
ਉਹਦੇ ਹੁਣ ਤੂੰ ਕੱਪੜੇ ਜਿਹੜੇ ਧੋਤੇ ਸੀ ਨਾ, ਉਹ ਲੈ ਕੇ ਆ।
ਹਾਂਜੀ। ਹਾਂਜੀ।
ਤੇ ਮੈਂ ਤੈਨੂੰ ਸਮਾਨ ਫੜਾਉਂਦੀ ਆ। ਵੈਸੇ ਜਿਹੜੇ ਮੈਂ ਭਾਂਡੇ ਧੋਤੇ ਸੀ, ਸੁੱਕ ਗਏ ਹੋਣੇ ਆ ਉਹ।
ਹਾਂਜੀ।
ਤੇ ਪਹਿਲਾਂ ਆਹ ਕਰ, ਕਿਚਨ ਦੇ ਨਾਲ ਜਿਹੜੀ ਪੈਂਟਰੀ ਬਣੀ ਹੁੰਦੀ ਹੈ, ਹੁਣ ਅਸੀਂ ਉਹ ਸਾਫ਼ ਕਰਨੀ ਆ। ਸਾਰੇ ਦਰਾਜਾਂ ਦੇ ਭਾਂਡੇ ਕੱਢੇ ਪਹਿਲਾਂ, ਧੋਤੇ, ਸੁਕਾਏ, ਦਰਾਜ ਸਾਫ਼ ਕੀਤੇ, ਉੱਪਰਲੇ ਕੀਤੇ, ਪਰ ਇਸ ਵਾਰ ਇੱਦਾਂ ਹੈ ਕਿ ਥੋੜੇ ਥੋੜੇ ਕੀਤੇ। ਪਹਿਲਾਂ ਤਾਂ ਕੀ ਕਰਦੇ ਸੀ, ਸਾਰੇ ਕੱਢ ਲੈਂਦੇ ਸੀ ਤੇ ਦਿਮਾਗ ਖਰਾਬ ਹੋ ਜਾਂਦਾ। ਇਸ ਵਾਰ ਮੈਂ ਇੱਦਾਂ ਨਹੀਂ ਕੀਤਾ ਹੈਗਾ। ਬੇਸ਼ੱਕ ਤਿੰਨ ਦਿਨ ਲੱਗੇ ਆ, ਤਿੰਨ ਦਿਨ ਤਾਂ ਵੈਸੇ ਵੀ ਲੱਗ, ਪਰ ਹਲੇ ਹਲੇ ਵੀ ਮੇਰਾ ਕੰਮ ਪਿਆ ਬਹੁਤ। ਤੇ ਵਲੌਗ ਆਪਾਂ ਨੇ ਹੁਣ ਰਸੋਈ ਦਾ ਹੋਰ ਨਹੀਂ ਬਣਾਉਣਾ। ਤੇ ਹੁਣ ਪਤਾ ਕੀ ਰਹਿ ਗਿਆ? ਹਾਏ, ਆ ਵੀ ਪਈ ਆ ਹਲੇ। ਓ ਮਾਈ ਗॉड। ਪੱਖਾ ਕਰਨਾ, ਝਾੜਨਾ। ਅੱਜ ਕੱਲ ਨੂੰ ਨਹੀਂ ਕੁਛ ਕਰਨਾ, ਮੰਡੇ ਨੂੰ ਦੇਖਾਂਗੇ। ਮੰਡੇ ਨੂੰ ਜਸਟ ਫੈਨ ਕਰਨਾ, ਚਿਮਨੀ ਕਰਨੀ ਹੈ ਔਰ ਗੀਜ਼ਰ ਕਰਨਾ ਹੈ, ਫਿਲਟਰ ਕਰਨਾ ਹੈ ਤੇ ਫਿਰ ਟਰਾਲੀ ਦੇ ਭਾਂਡੇ ਮੈਂ ਧੋਊਂਗੀ। ਓਕੇ, ਠੀਕ ਆ। ਫਿਰ ਆਪਾਂ ਲਾਸਟ 'ਚ ਫਰਿੱਜ ਨੂੰ ਇੱਧਰ ਕਰਕੇ ਫਿਰ ਜਿਹੜੀਆਂ ਆਹ ਟਾਈਲਾਂ ਹੈ ਸਾਰੀਆਂ ਸਾਫ਼ ਕਰੂੰਗੇ। ਹੁਣ ਇਹਨੂੰ ਵਿੱਚ ਪਾ ਕੇ ਤੇ ਹੁਣ ਉਧਰ ਜਿਹੜਾ ਸਟੋਰ ਆ ਉਹ ਕਰਾਂਗੇ ਆਪਾਂ। ਤੇ ਉਹਦਾ ਪਰਦਾ ਧੋਤਾ, ਪਰਦਾ ਸੁੱਕਣੇ ਪਾਏ, ਮੈਂ ਧੋ ਕੇ ਆਈ ਸੀ, ਠੀਕ ਆ। ਤੇ ਥਕਾਵਟ ਬਹੁਤ ਹੋ ਗਈ ਹੈ ਤੇ ਹੁਣ ਬਾਕੀ ਦਾ ਕੰਮ ਕੱਲ ਨੂੰ ਕਰਾਂਗੇ। ਤੇ ਕੱਲ ਦਾ ਹੁਣ ਦੇਖੋ, ਬਸ ਕਿਚਨ ਸਾਫ਼ ਕਰੀ ਹੈ ਤਿੰਨ ਦਿਨ ਚ, ਤੇ ਬਾਕੀ ਨੈਕਸਟ ਸਫਾਈ ਕਿਹੜੀ ਕਰਦੇ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਦੇਖੋ, ਇਹ ਸੈਰ ਸਪਾਟੇ ਸ਼ੇਅਰ ਕਰੇ ਤੇ ਕੰਮ ਵੀ ਸ਼ੇਅਰ ਕਰਨੇ ਚਾਹੀਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਲਿਆ ਕਰੋ। ਇਹ ਮੇਰੀ ਬੜੀ ਜ਼ਬਰਦਸਤ, ਇਹਦਾ ਇਹਦਾ ਬਹੁਤ ਕੰਮ, ਇਹ ਇਹਦੇ ਅੰਦਰ ਪੇਂਟ ਹੈ ਜਿਹੜਾ ਜਿਹੜਾ ਮੈਂ ਆਪ ਕੀਤਾ ਹੋਇਆ। ਤੇ ਹੁਣ ਫੇਰ ਜਦੋਂ ਸਾਰੀ ਸਫਾਈਆਂ ਸਫਾਈਆਂ ਕਰਕੇ ਇਹਨੂੰ ਫੇਰ ਪੇਂਟ ਕਰਕੇ ਸਟੋਰ 'ਚ ਰੱਖ ਦਾਂਗੇ। ਤੇ ਮਿਲਦੇ ਹਾਂ ਦੋਸਤੋ ਨੈਕਸਟ ਵਲੌਗ 'ਚ, ਤੇ ਹਲੇ ਕੰਮ ਬਾਕੀ ਹੈ, ਪੂਰਾ ਨਹੀਂ ਹੋਇਆ। ਸਤਿ ਸ਼੍ਰੀ ਅਕਾਲ।